ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਔਰ ਸਾਰੇ ਠੀਕ ਠਾਕ ਆ? ਅੱਜ 19 ਤਰੀਕ ਆ ਤੇ ਅੱਜ ਮੈਚ ਚੱਲੇ ਆ ਦੇਦਨਾ ਦੀ ਧਰਤੀ ਤੇ। ਅੱਜ ਦੇਦਨਾ ਮੈਚ ਚੱਲੇ ਆ ਤੇ ਮੈਂ ਮਹੀਨਾ ਡੇਢ ਮਹੀਨਾ ਹੋ ਗਿਆ ਸੁਣੀ ਜਾਂਦੇ ਆ ਦੇਦਨਾ ਦੀ ਧਰਤੀ ਤੇ ਮੈਚ ਆ, ਮੈਚ ਬਹੁਤ ਤਗੜੇ ਹੋਣੇ ਆ। ਮੈਨੂੰ ਵੀ ਲੱਗਦਾ ਸੀ ਬਹੁਤ ਤਗੜੇ ਮੈਚ ਹੋਣਗੇ, ਪਰ ਟੀਮਾਂ ਵਿੱਚੋਂ ਨਾ ਵਧੀਆ ਮੈਚ ਹੋਇਆ, ਸਾਰਾ ਕੁਝ ਵਧੀਆ ਹੋਇਆ ਵਾ, ਪਰ ਨਾ ਟੀਮਾਂ ਥੋੜ੍ਹੀਆਂ ਕੁ ਮੈਨੂੰ ਐਂ ਲੱਗਾ ਵੀ ਜਿੱਦਾਂ ਬੈਲੈਂਸ ਨਹੀਂ ਹੈਗੀਆਂ, ਵੀ ਦੋ ਤਿੰਨ ਟੀਮਾਂ, ਦੋ ਹੀ ਟੀਮਾਂ ਮੈਨੂੰ ਲੱਗਦਾ ਹੈ ਵੀ ਜਿਹੜੀਆਂ ਮਤਲਬ ਥੋੜ੍ਹੀਆਂ ਕੁ ਜ਼ਿਆਦਾ ਸਟਰੋਂਗ ਹੈਗੀਆਂ, ਐਕਸਟਰਾ ਸਟਰੋਂਗ ਜਿਹਨੂੰ ਕਹਿ ਸਕਦੇ ਹਾਂ। ਤੇ ਮਤਲਬ ਬਾਕੀ ਟੀਮਾਂ ਸਟਰੋਂਗ ਹੈਗੀਆਂ, ਮਾੜੀਆਂ ਨਹੀਂ ਹੈਗੀਆਂ, ਵਧੀਆ ਹੈਗੀਆਂ, ਪਰ ਲੈਵਲ ਨਹੀਂ ਹੈਗੀਆਂ। ਤੇ ਉਹ ਮੈਚ ਚੱਲੀ ਜਾਂਦੇ ਸੀਗੇ ਤੇ ਮੈਂ ਨਾ ਕੰਮ ਤੇ ਹੈਗਾ ਤੇ ਮੈਂ ਨਾ ਬ੍ਰੇਕ ਕਰਕੇ ਆਇਆ ਤੇ ਮੈਚ ਚੱਲੀ ਜਾਂਦਾ ਸੀਗਾ ਇਹਨਾਂ ਦਾ, ਜੱਗੂ ਹੁਣੇ ਦਾ। ਇੱਕੇ ਟੀਮ 'ਚ ਜੱਗੂ ਸੀਗਾ, ਅੰਬਾ ਸੀਗਾ, ਭੂਰੀ ਸੀਗਾ, ਸਾਰੇ ਇਕੱਠੇ ਸੀਗੇ। ਤੇ ਮੈਨੂੰ ਐਂ ਲੱਗਾ ਵੀ ਚੱਲ ਮੈਚ ਚੱਲਦਾ ਕੁਆਟਰ, ਇਹਨਾਂ ਨੇ ਜਿੱਤ ਹੀ ਜਾਣਾ ਵਾ, ਚੱਲ ਕੀ ਵੇਖਣਾ ਇਹਨੂੰ, ਕਿਉਂਕਿ ਮੈਂ ਕੰਮ ਤੋਂ ਹਾਂ, ਕੰਮ ਤੋਂ ਸਪੈਸ਼ਲ ਟਾਈਮ ਕੱਢ ਕੇ ਆਇਆ ਹੈਗਾ। ਤੇ ਮੈਂ ਉਹ ਮੈਚ ਛੱਡ ਕੇ ਚਲੇ ਗਿਆ। ਮੈਂ ਡੇਢ ਕੁ ਦੋ ਘੰਟਿਆਂ ਬਾਅਦ ਫੇਰ ਆਇਆ, ਮੈਂ ਕਿਹਾ ਚੱਲ ਸੈਮੀ ਚੱਲ ਗਏ ਹੋਣੇ ਆ, ਸੈਮੀ ਵੇਖਨੇ ਆ, ਜਾਂ ਤੇ ਆਹ ਨਾ ਸ਼ਾਜੀ ਹੁਣਾਂ ਦਾ ਪੈ ਗਿਆ ਹੋਣਾ ਵਾ ਜੱਗੂ ਨਾਲ ਆਪਸ 'ਚ, ਜਾਂ ਸ਼ੀਲੂ ਹੁਣਾਂ ਦਾ ਪੈ ਗਿਆ ਹੋਣਾ। ਮੈਚ ਵੇਖੇ ਕੱਢ ਕੇ ਤੇ ਪਹਿਲਾ ਪੈ ਗਿਆ ਸ਼ੀਲੂ ਹੁਣਾਂ ਦਾ ਤੇ ਸ਼ਾਜੀ ਹੁਣਾਂ ਦਾ ਆਪਸ 'ਚ। ਦੂਜਾ ਸੈਮੀ ਵੇਖਿਆ ਤੇ ਦੂਜਾ ਉਹਨਾਂ ਨਾਲ ਪੈ ਗਿਆ ਜਿਨ੍ਹਾਂ ਨੇ ਜੱਗੂ ਹੁਣਾਂ ਨੂੰ ਹਰਾਇਆ। ਫਿਰ ਮੈਂ ਬੈਕ ਕਰਕੇ ਮੈਚ ਵੇਖਿਆ, ਮੈਂ ਵੀ ਯਾਰ ਇਹ ਹਾਰ ਕਿੱਦਾਂ ਗਏ ਆ। ਫਿਰ ਮੈਂ ਵੇਖਿਆ ਯਾਰ ਬੰਦਿਆਂ ਨੇ ਜੱਫੇ ਨਹੀਂ ਪਾਏ, ਥੋੜ੍ਹੇ ਘੱਟ ਪਾਏ ਆ। ਜੱਗੂ ਨੇ ਖਣੀ ਮੇਰੇ ਹਿਸਾਬ ਨਾਲ ਇੱਕ ਜੱਫਾ ਪਾਇਆ ਵਾ ਤੇ ਬਾਕੀਆਂ ਨੇ ਇੱਕ ਇੱਕ ਦੋ ਜੱਫਾ, ਉੱਧਰ ਜ਼ਿਆਦਾ ਜੱਫੇ ਪਾ ਦਿੱਤੇ ਆ ਤੇ ਉਹ ਮੈਚ ਚਲੋ ਹਾਰ ਗਏ ਆ। ਚਲੋ ਹੋ ਜਾਂਦਾ, ਕੌਡੀ ਆ, ਤਿਲਕਣਬਾਜ਼ੀ ਆ, ਇਹ ਥੋੜ੍ਹੀ ਵੀ ਜਿਹੜਾ ਬੰਦਾ ਤਕੜਾ ਹੀ ਉਹਨੇ ਹੀ ਜਿੱਤਣਾ, ਕਿਸੇ ਵੇਲੇ ਹੋ ਜਾਂਦਾ ਵਾ, ਤਿਲਕਣਬਾਜ਼ੀ ਆ। ਬਹੁਤ ਬਹੁਤ ਮੈਚ YouTube ਤੇ ਪਏ ਆ, ਵੱਡੇ ਵੱਡੇ ਸਟਾਰ ਵੀ ਹਾਰੇ ਆ। ਇੱਕ ਵਾਰ ਕਾਲੇ ਸੰਘਿਆਂ ਦਾ ਮੈਚ ਸੀਗਾ ਇਹਨਾਂ ਨਾਲ, pala jalalpuria ਹੋਣਾਂ ਨਾਲ, ਉਦੋਂ ਕਾਲੇ ਸੰਘਿਆਂ 'ਚ ਹੈ ਨਾਮੀ, ਹੁਣ ਬੰਦੇ ਨਾਮੀ ਆ, ਉਦੋਂ ਉਹ ਨਵੇਂ ਸੀਗੇ। ਨਹੀਂ, ਕਾਲੇ ਸੰਘਿਆਂ ਦਾ ਤੇ ਸ਼ਾਇਦ ਹਠੂਰ ਦਾ ਹੀ ਮੈਨੂੰ ਲੱਗਦਾ, ਹਾਂ ਹਠੂਰ ਹੋਣਾਂ ਦਾ। ਤੇ ਉਦੋਂ ਇਹਨਾਂ ਦੀ ਜ਼ੀਰੋ ਨਹੀਂ ਟੁੱਟੀ ਹਠੂਰ ਦੀ। ਅੱਜ ਵੀ ਪਿਆ ਹੋਣਾ YouTube ਤੇ ਮੈਚ। ਤੇ ਜੇ ਕਿਸੇ ਨੂੰ ਕੋਈ ਐ ਲੱਗੂਗਾ ਨਾ ਵੀ ਨਹੀਂ ਐਵੇਂ ਮਾਰਦਾ ਵਾਂ, ਮੈਂ ਕੱਢ ਕੇ ਵਿਖਾ ਦੂੰਗਾ। ਕਾਲੇ ਸੰਘਿਆਂ ਦੇ 7-8 ਨੰਬਰ ਹੋ ਗਏ ਸੀ ਤੇ ਇਹਨਾਂ ਦਾ ਜ਼ੀਰੋ ਹੀ ਨਹੀਂ ਟੁੱਟੀ ਗਈ। ਹੋ ਜਾਂਦਾ ਵਾ, ਚਲੋ ਤਿਲਕਣਬਾਜ਼ੀ ਆ। ਤੇ ਬਾਕੀ ਚਲੋ ਅੱਜ ਸ਼ੀਲੂ ਜਿੱਤ ਗਿਆ ਵਾ, ਵਧਾਈਆਂ ਸ਼ੀਲੂ ਨੂੰ, ਕੰਗ੍ਰੈਚੁਲੇਸ਼ਨ। ਤੇ ਨਾਲ ਉਹ ਜਿੱਤ ਗਿਆ ਵਾ ਬੂਰੀ ਅਸੇਸਰ। ਹਠੂਰ ਵਰਸਸ ਕਾਲਾ ਸੰਘਿਆਂ।
ਚਲੋ, ਆਹ ਮੈਚ ਆ ਜੇ ਭਾਊ, ਜੇ ਕਿਸੇ ਨੂੰ ਨਹੀਂ ਯਕੀਨ ਹੁੰਦਾ ਵੀ ਆਹ ਮੈਚ ਕੱਢ ਕੇ ਵੇਖ ਲਿਓ, ਇਹਨਾਂ ਨੇ ਜ਼ੀਰੋ ਨਹੀਂ ਟੁੱਟਣ ਦਿੱਤੀ 6-7 ਨੰਬਰਾਂ ਤੱਕ। ਉਸ ਤੋਂ ਬਾਅਦ ਤੇ ਚਲੋ
ਸਿੰਘ ਜੀ USA ਵੱਲੋਂ 200।
ਇੱਥੇ ਸ਼ਾਇਦ ਨੰਬਰ ਸ਼ੋਅ ਨਹੀਂ ਹੋਣੇ, ਪਰ ਜਿਹੜਾ ਬੰਦਾ ਕਬੱਡੀ ਵੇਖਿਆ ਵਾ, ਜਿਹਨੂੰ ਕਬੱਡੀ ਬਾਰੇ ਪਤਾ ਆ,
ਹਿੰਮਤ ਸਿੰਘ ਜੀ USA ਵੱਲੋਂ 200 ਰੁਪਇਆ ਸਟਾਪਰ ਦੇ ਲਈ ਮਾਨ ਸਨਮਾਨ ਪੁੱਜਦਾ ਕੀਤਾ ਗਿਆ ਹੈ। ਬੇਨਤੀ ਹੈ ਬਾਈ ਜੀ, ਮਾਇਆ ਜਿਹੜੀ ਨਾਲ ਦੀ ਨਾਲ ਪ੍ਰਾਪਤ ਕਰਦੇ ਜਾਓ। ਲੈ ਵੇਖੋ ਅਗਲੀ ਕਬੱਡੀ ਮੈਦਾਨ ਦੇ ਵਿੱਚ ਕਾਲੇ।
ਉਹਨਾਂ ਨੇ ਜੱਫੇ ਪਾਏ, ਉਹਨਾਂ ਨੇ ਕਬੱਡੀ ਨਹੀਂ ਉਧਰੋਂ ਕੋਈ ਮੁੜੀ। ਚਲੋ ਬਾਕੀ ਗੱਲਾਂ ਛੱਡੋ, ਤੇ ਸ਼ੀਲੂ ਦਾ ਤੇ ਜੱਗੂ ਦਾ ਕੰਪੈਰੀਜ਼ਨ ਨਹੀਂ ਬਣਦਾ, ਇਹ ਸਾਰਿਆਂ ਨੂੰ ਪਤਾ ਵਾ। ਠੀਕ ਹੈ ਯਾਰ, ਬੰਦੇ ਜੱਗੂ ਨੂੰ ਲਾਈਕ ਕਰਦੇ ਆ, ਵਧੀਆ ਵਾ ਪਲੇਅਰ, ਵਧੀਆ ਉਹਨੇ ਮਿਹਨਤ ਕੀਤੀ ਆ, ਵਧੀਆ ਪਲੇਅਰ ਆ, ਟੌਪ ਦਾ ਪਲੇਅਰ ਆ, ਕੋਈ ਸ਼ੱਕ ਹੀ ਨਹੀਂ ਹੈ ਗੱਲ 'ਚ। ਪਰ ਜੇ ਆਪਾਂ ਕੰਪੈਰੀਜ਼ਨ ਦੀ ਗੱਲ ਕਰੀਏ ਨਾ, ਨਹੀਂ ਬਣਦਾ ਜੱਟੋ। ਇਹ ਭੁਲੇਖਾ ਕੱਢ ਦੋ ਮਨ ਚੋਂ ਵੀ ਉਹਦਾ। ਯਾਰ ਮੈਂ ਨਾ ਜੱਗੂ ਦੇ ਬੜੇ ਮੈਚ ਵੇਖੇ, ਕਦੇ ਦੱਸੋ ਕਿਤੇ 10-12 ਜੱਫੇ, ਕਿਤੇ ਇੱਕ ਦਿਨ ਦੱਸੋ ਵੀ ਅੱਜ ਜੱਗੂ ਨੇ ਇੱਕੇ ਮੈਚ 12 ਜੱਫੇ ਪਾਏ। ਇੱਕ ਮੈਚ ਦੱਸ ਦਿਓ ਵੀ ਅੱਜ ਲੈ ਜੱਗੂ ਨੇ 12 ਜੱਫੇ ਪਾਏ ਸੀ ਅੱਜ ਇੱਕ ਮੈਚ ਦੇ ਵਿੱਚ, ਦੱਸੋ ਤਾਂ ਸਹੀ। ਸ਼ੀਲੂ ਦੇ ਕਿੰਨੇ ਹੀ ਮੈਚ ਅੱਜ ਹੀ 8 ਪਾ ਗਿਆ। ਉਹ ਜਿਹੜੇ ਬੰਦਿਆਂ ਦੀਆਂ ਗੱਲਾਂ ਕਰਦੇ ਨਾ ਵੀ ਉਹ ਬੰਦਾ 8-8 10 ਜੱਫੇ ਪਾ ਦਿੰਦਾ, ਉਹ ਕਿਤੇ ਪਾਏ ਹੋਣਗੇ ਕਿਤੇ ਸਾਲ 'ਚ ਇੱਕ ਅੱਧੀ ਵਾਰ, ਸ਼ੀਲੂ ਰੋਜ਼ ਪਾਉਂਦਾ। ਜਿਹੜਾ ਬੰਦਾ ਤਕੜਾ ਵਾ ਉਹਨੂੰ ਤਕੜਾ ਮੰਨੋ, ਮੰਨਣਾ ਚਾਹੀਦਾ ਆ, ਉਹਦੀ ਮਿਹਨਤ ਆ, ਭੱਜਣਾ ਨਹੀਂ ਚਾਹੀਦਾ ਵੀ ਨਿੰਦੀ ਜਾਓ, ਨਿੰਦੀ ਜਾਓ, ਨਿੰਦੀ ਜਾਓ। ਇਹ ਕੋਈ ਗੱਲ ਥੋੜ੍ਹੀ ਬਣਦੀ ਯਾਰ। ਅਗਲੇ ਦੀ ਮਿਹਨਤ ਉਹਨੇ ਕੀਤੀ, ਉਹਦੀਆਂ ਪੁਰਾਣੀਆਂ ਵੀਡੀਓ ਕੱਢ ਕੇ ਵੇਖੋ ਕਿੰਨੀ ਮਿਹਨਤ, ਕਿੰਨਾ ਉਹ ਮੂੰਗਲਾ ਵਾਹੁੰਦਾ ਆ। ਤੇ ਜੇ ਅੱਜ ਫਲ ਰੱਬ ਨੇ ਦੇਤਾ ਤੇ ਤੁਸੀਂ ਸਗੋਂ ਸਾਥ ਦਿਓ ਉਹਦਾ ਕਿ ਉਹਨੂੰ ਲੱਤਾਂ ਖਿੱਚਣੀਆਂ ਜੇ। ਕੱਲ੍ਹ ਚਾਂਦਪੁਰੇ ਗਿਆ ਤੇ ਚਾਂਦਪੁਰੇ ਐਦਾਂ ਲੋਕ ਅੱਗੇ ਪਿੱਛੇ ਤੁਰੇ ਫਿਰਦੇ ਵੀ ਜਿੱਦਾਂ ਪਤਾ ਨਹੀਂ ਰੱਬ ਉਤਰ ਆਇਆ ਹੁੰਦਾ ਧਰਤੀ ਤੇ, ਐਦਾਂ ਲੋਕ ਐਂ ਅੱਗੇ ਪਿੱਛੇ ਭੱਜੇ ਫਿਰਦੇ ਉਹਦੇ ਵੀ ਸ਼ੀਲੂ ਹੀ ਆ। ਇਹ ਪਤਾ ਨਹੀਂ ਕਾਹਤੋਂ ਲੋਕ ਬਾਈ, ਜੇ ਕਿਸੇ ਨੇ ਨਹੀਂ ਵੇਖਿਆ ਮੈਚ ਤੇ ਚਾਂਦਪੁਰੇ ਦੀ ਸ਼ੀਲੂ ਦੀ ਐਂਟਰੀ ਕੱਢ ਕੇ ਵੇਖ ਲਿਓ, ਐਂ ਲੋਕ ਫਿਰਦੇ ਵੀ ਪਤਾ ਨਹੀਂ ਆ ਕੀ ਗਿਆ ਵਾ, ਵੀ ਸਾਰਾ ਮਤਲਬ ਟੂਰਨਾਮੈਂਟ ਹੀ ਉਹਦੇ ਪਿੱਛੇ ਉਹ ਤੁਰਿਆ ਪਿਆ ਹੈਗਾ। ਬਾਊਂਸਰ ਲਿਆਉਣੇ ਪਏ ਸੀ ਚਾਰ ਚਾਰ। ਤੇ ਅੱਜ ਗੱਲ ਚੱਲੀ ਜਾਂਦੀ ਉੱਥੇ ਜਦੋਂ ਸਕੋਰਪੀਓ ਜਿੱਤੀ ਆ ਤੇ ਉਹ ਸ਼ੀਲੂ ਬੈਠਾ ਲਾਗੇ ਤੇ ਥੱਲੋਂ ਕਿਸੇ ਨੇ ਕਿਤੇ ਕਹਿ ਤਾ ਹੋਊਗਾ ਇਹ ਸਲਮਾਨ ਖਾਨ ਥੋੜ੍ਹੀ ਆ। ਤੇ ਉਹ ਜਿਹੜਾ ਨਾਲ ਕੱਪ ਕਰਾਉਂਦੇ ਨਾ ਦੇ ਵਾਲੇ, ਉਹਨੇ ਆਖਿਆ ਵੀ ਇਹ ਤੇ ਸਲਮਾਨ ਖਾਨ ਤੋਂ ਵੀ ਤਾਂਹ ਆ ਇਸ ਟਾਈਮ ਦੇ ਵਿੱਚ, ਇਹਦੀ ਤੁਹਾਨੂੰ ਇੱਜ਼ਤ ਕਰਨੀ ਚਾਹੀਦੀ ਆ। ਜੇ ਕਬੱਡੀ ਨੂੰ ਇਹੋ ਜਿਹਾ ਪਲੇਅਰ ਮਿਲਿਆ ਤੇ ਤੁਹਾਨੂੰ ਇੱਜ਼ਤ ਕਰਨੀ ਚਾਹੀਦੀ ਇਹਦੀ।
ਤੇ ਬਾਕੀ ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ, ਅੱਜ ਇੱਕ ਵੀਰ ਨੇ ਥੱਲੇ ਕਮੈਂਟ ਕੀਤਾ ਵੀ ਇਹ ਜਰਨੂਸ ਵਾਲਾ ਟੱਬਰ, ਇਹ ਕਿਹੜਾ ਆਂਹਦਾ ਵੀ ਇਹ ਟੱਬਰ ਬਹੁਤ ਲੱਗਦਾ ਇਹਦੇ ਨਾਲ, ਸ਼ੀਲੂ ਨਾਲ। ਇੱਕੋ ਮਿੰਟ, ਮੈਂ ਤੁਹਾਨੂੰ ਇਹ ਵਿਖਾ ਹੀ ਦਿੰਦਾ।
ਬੰਦਿਆਂ ਨਾਲ ਜ਼ਰੂਰੀ ਥੋੜੀ ਵੀ ਯਾਰ
ਆਹ ਵੀਰ ਨੇ ਥੱਲੇ ਕਮੈਂਟ ਕੀਤਾ ਵਾ।
ਪਹਿਲਾਂ ਹੀ ਗੱਲ ਕੀਤੀ ਹੋਈ ਵੀ ਯਾਰ ਮੈਂ ਤੁਹਾਡੇ ਪਿੰਡ ਆਊਂਗਾ।
ਇੱਕੋ ਮਿੰਟ।
ਤੇ ਫਿਰ ਹੁਣ ਉਹਨਾਂ ਨੂੰ ਜੇ ਜਵਾਬ
ਆਹ ਵੀਰ ਦਾ ਨਾਂ ਹੈਗਾ ਵਾ ਥੱਲੇ ਆ।
ਤੇ ਜੇ ਹੁਣ ਉੱਥੇ ਖੇਡ ਪਿਆ ਤੇ ਲੋਕੀ ਉਹ
ਆ ਹੁਣ ਜੇ ਤੇ ਕਿਸੇ ਨੂੰ ਪਤਾ ਵਾ ਤੇ ਮੈਨੂੰ ਵੀਰ ਬਣ ਕੇ ਦੱਸ ਦੋ। ਆਹ ਥੱਲੇ ਵੀਰ ਨੇ ਕਮੈਂਟ ਕੀਤਾ ਵਾ, ਰੂਣ ਸੂਰਤਾਂ ਦੇ ਟੱਬਰ ਤੇ ਵੀਡੀਓ ਬਣਾ ਬਾਈ, ਬਾਹਲੇ ਮੱਚਦੇ ਆ ਯਾਰ ਇਹਦੇ ਤੋਂ। ਆਹ ਜਿਹੜਾ ਰੂਣ ਸੂਤਰਾਂ ਦੇ ਟੱਬਰ ਤੇ ਵੀਡੀਓ ਬਣਾ ਬਾਈ, ਇਹ ਸਾਲੇ ਬਾਹਲੇ ਮੱਚਦੇ ਆ ਇਹਦੇ ਤੋਂ। ਇਹ ਹੁਣ ਸਾਰੇ ਵੀਰ ਵੇਖ ਲਓ ਤੇ ਆਪੇ ਦੱਸ ਦਿਓ ਵੀ ਰੂਣ ਸੂਤਰ ਵਾਲੇ ਕੌਣ ਆ, ਤੇ ਆਪਾਂ ਚੱਕ ਪਾਵਾਂਗੇ ਵੀਡੀਓ ਉਹਨਾਂ ਤੇ ਵੀ, ਜੇ ਕੋਈ ਇਸ ਤਰ੍ਹਾਂ ਦਾ। ਤੇ ਰੂਣ ਸੂਤਰਾਂ ਵਾਲਿਆਂ ਦੇ ਟੱਬਰ ਤੇ ਵੀਡੀਓ ਬਣਾ ਬਾਈ, ਇਹ ਸਾਲੇ ਬਾਹਲੇ ਮੱਚਦੇ ਆ। ਕਿਹੜੇ ਆ ਸਾਲੇ ਰੂਣ ਸੂਤਰਾਂ ਵਾਲੇ? ਸਾਨੂੰ ਤੇ ਸਮਝ ਨਹੀਂ ਆਈ ਇਹ ਰੂਣ ਸੂਤਰਾਂ ਵਾਲੇ ਕੌਣ ਹੈ। ਇਹ ਵੀਰ ਦਾ ਨਾਂ ਹੈਗਾ ਵਾ ਓਨਲੀ ਫਨ। ਓਨਲੀ ਫਨ ਵੀਰ ਨੇ ਇਹ ਕਮੈਂਟ ਕੀਤਾ ਵਾ ਵੀ ਇਹ ਰੂਣ ਸੂਤਰਾਂ ਵਾਲਿਆਂ ਤੇ ਵੀਡੀਓ ਬਣਾ। ਹਾਂ ਬਾਈ, ਕਤੀੜਾਂ ਸਾਲੀਆਂ ਜਦੋਂ ਜੀ ਕਰਦਾ ਵਾ, ਜਦੋਂ ਜੀ ਕਰੂ ਮਾਰਦੇ ਆ ਯਾਰ ਵਿਚਾਰੇ ਨੂੰ, ਤਰੱਕੀ ਨਹੀਂ ਜਰਦੇ ਸਾਲੇ, ਗੇਮ 'ਚ ਹਰਾਓ ਬੰਦੇ ਨੂੰ ਜੇ ਹਰਾ ਸਕਦੇ ਜੇ ਤੇ। ਆਹ ਵੀਰ ਨੇ, ਇਹਦਾ ਵੀਰ ਦਾ ਨਾਂ ਹੈਗਾ ਓਨਲੀ ਫਨ 6639। ਇਹ ਵੀਰ ਨੇ ਲਿਖਿਆ ਵੀ ਹਾਂ ਵੀਰ, ਕਤੀੜਾਂ ਸਾਲੀਆਂ ਜਦੋਂ ਜੀ ਕਰਦਾ ਮਾਰਦੇ ਆ ਯਾਰ ਵਿਚਾਰੇ ਨੂੰ, ਤਰੱਕੀ ਤੋਂ ਜਰਿਆ ਨਹੀਂ ਜਾਂਦਾ। ਆਹ ਵੀਰ ਦਾ ਕਮੈਂਟ ਆ। ਮੈਨੂੰ ਤਾਂ ਲੱਗਦਾ ਇਹ ਵੀ ਵੀਰ ਮੇਰੇ ਵਾਂਗੂ ਹੀ ਆ, ਇਹਨੂੰ ਵੀ ਇਹੋ ਲੱਗਦਾ, ਮੈਨੂੰ ਵੀ ਇਹੋ ਹੀ ਲੱਗੀ ਜਾਂਦਾ ਰਹਿੰਦਾ ਵਾ ਵੀ ਜਦੋਂ ਸਾਲਾ ਯਾਰ ਉਹ ਚਾਰ ਜੱਫੇ ਪਾ ਦਿੰਦਾ, ਜਦੋਂ ਕਿਤੇ ਥਾਪੀ ਮਾਰਦਾ, ਉਹਨੂੰ ਥੱਪੜ ਡਹਿ ਪੈਂਦੇ ਜੇ ਮਾਰਨ ਵੀ ਸ਼ਾਇਦ ਯਾਰ ਦਬ ਜੂਗਾ। ਵੀ ਮੈਨੂੰ ਲੱਗਦਾ ਇਹ ਵੀਰ ਨੂੰ ਵੀ ਇਹੋ ਲੱਗਦਾ, ਹੁਣ ਤਾਂਹੀਓ ਇਹੋ ਗੱਲ ਆਖੀ ਆ ਵੀ ਇਹ ਕਤੀੜਾਂ ਯਾਰ ਜ਼ਿਆਦਾ ਦਬਦੀਆਂ ਉਹਨੂੰ। ਕਈ ਨਹੀਂ, ਕਈ, ਸਾਰੇ ਨਹੀਂ ਮੈਂ ਤਾਂ ਕਹਿੰਦਾ, ਕਈ ਪਲੇਅਰ ਬਹੁਤ ਸ਼ੀਲੂ ਦੀ ਇੱਜ਼ਤ ਕਰਦੇ। ਕਈ ਤੇ ਹੁਣ ਪਿੱਛੇ ਮੈਚ ਹੋਇਆ ਹੈਗਾ, ਇੱਕ ਸਾਲਾ ਕੋਚ ਹੀ ਗਲ ਪਈ ਜਾਂਦਾ ਇਹਦੇ, ਇੱਕ ਕੋਚ ਹੀ ਗਲ ਪਈ ਜਾਵੇ। ਬਾਈ ਉਹਨੂੰ ਜੇ ਹਰਾਉਣਾ ਆ ਗੇਮ 'ਚ ਹਰਾਓ, ਸਵਾਦ ਆਵੇ, ਮਾਰੋ ਥਾਪੀ, ਠੋਕ ਕੇ ਮਾਰੋ ਥਾਪੀ, ਲੱਗੇ ਲੋਕਾਂ ਨੂੰ ਪਤਾ ਵੀ ਹਾਂ ਮੈਂ ਹਰਾਇਆ ਆ। ਇਹ ਕਾਹਦਾ ਵੀ ਮਾੜੇ ਕੁ ਹੱਥ ਵੱਜ ਗਿਆ ਤੇ ਮਾਰਦਾ ਮਾਰਦਾ ਤੇ ਗਾੜੀਓਂ ਸਾਰਾ ਟੱਬਰ ਆ ਜਾਓ।
ਇਸ ਤਰ੍ਹਾਂ ਥੋੜ੍ਹੀ ਬਾਊ, ਗੇਮ ਦੇ ਵਿੱਚ ਹਰਾਓ, ਨੰਬਰ ਲਓ, ਪੁਆਇੰਟ ਲਓ, ਥਾਪੀ ਮਾਰੋ, ਜੁਰਤ ਨਾਲ ਮਾਰੋ। ਕਿਸੇ ਦੀ ਕੀ ਮਜਾਲ ਤੁਹਾਨੂੰ ਕੋਈ ਟੱਚ ਕਰ ਜੇ। ਜੁਰਤ ਨਾਲ ਨੰਬਰ ਲੈ ਕੇ ਥਾਪੀ ਮਾਰੋ ਹਾਂ, ਕਿਸੇ ਦੀ ਕੀ ਹਿੰਮਤ ਹੈ ਤੁਹਾਨੂੰ ਟੱਚ ਵੀ ਕਰ ਜੇ ਕੋਈ ਤੇ। ਫਿਰ ਮੈਂ ਗੱਲਾਂ ਕਰਦਾ ਨਹੀਂ, ਮੇਰੇ ਫਿਰ ਮੂੰਹੋਂ ਉਹੋ ਜਿਹੀਆਂ ਗੱਲਾਂ ਨਿਕਲੀਆਂ। ਮੈਂ ਨਾ ਵੀ ਕਾਹਤੋਂ ਯਾਰ, ਪਲੇਅਰ ਆਪਾਂ ਸਾਰੇ ਵਧੀਆ ਆ, ਜਿੰਨੇ ਪਲੇਅਰ ਬਹੁਤ ਵਧੀਆ, ਬਹੁਤ ਵਧੀਆ ਆਪਾਂ ਨੂੰ ਪ੍ਰਦਰਸ਼ਨ ਕਰਨ ਡੇ, ਆਪਾਂ ਐਂਟਰਟੇਨਮੈਂਟ ਹੋਣ ਡੇ ਆ, ਹੈ ਨਾ? ਫਿਰ ਆਪਾਂ ਕਿਉਂ ਕਿਸੇ ਬਾਰੇ ਮਾੜਾ ਕਾਹਤੋਂ ਕਹਿਣਾ? ਫਿਰ ਕੁਝ ਬੰਦੇ ਹੈਗੇ ਆ ਨਾ ਯਾਰ, ਪਤਾ ਸਾਰਿਆਂ ਨੂੰ ਹੀ ਆ, ਪਤਾ ਇਹ ਵੀ ਸਾਰਿਆਂ ਨੂੰ ਵੀ ਸ਼ੀਲੂ ਵਰਗਾ ਅੱਜ ਦੇ ਟਾਈਮ 'ਚ ਕੋਈ ਨਹੀਂ ਆ। ਕੋਈ ਦੱਸੇ ਨਾ ਦੱਸੇ, ਸੱਚ ਸਾਲਾ ਸੱਚ ਬੋਲਿਆ ਨਹੀਂ ਨਾ ਜਾਂਦਾ। ਪਤਾ ਸਾਰਿਆਂ ਨੂੰ ਆ, ਪਰ ਮੂੰਹੋਂ ਨਹੀਂ ਨਿਕਲਦਾ ਵੀ ਹਾਂ ਸ਼ੀਲੂ ਤਕੜਾ ਆ। ਪਤਾ ਸਾਰਿਆਂ ਨੂੰ ਵੀ ਸ਼ੀਲੂ ਤਕੜਾ, ਪਰ ਮੂੰਹ ਨਹੀਂ ਕੱਢਦੇ ਵੀ ਸ਼ੀਲੂ ਤਕੜਾ ਆ। ਉੱਥੇ ਭਾਵੇਂ ਸਾਰੇ ਜੀ ਜੀ ਕਰੀ ਜਾਣ ਗਾੜੀ ਪਿੱਛੇ ਵੀ ਅਸੀਂ ਖੇਡਣਾ, ਅਸੀਂ ਖੇਡਣਾ, ਸਾਨੂੰ ਖਿਡਾ ਲਾ, ਸਾਨੂੰ ਖਿਡਾ ਲਾ, ਤੇ ਉੱਦਾਂ ਨਹੀਂ ਕਦੀ ਕਿਸੇ ਨੇ ਨਹੀਂ ਕਹਿਣਾ ਵੀ ਸ਼ੀਲੂ ਤਕੜਾ ਆ। ਜਦੋਂ ਮਰਜ਼ੀ ਗੱਲ ਸੁਣ ਲਈਂ, ਅਹੇ ਸ਼ੀਲੂ ਤੋਂ ਵੀ ਤਕੜੇ ਆ, ਸ਼ੀਲੂ ਤੋਂ ਵੀ ਤਕੜੇ। ਤਕੜੇ ਤਾਂ ਕਿੱਥੇ ਆ ਸਾਲੇ, ਸੁੱਤੇ ਆ, ਸਰੁੰਗਾਂ 'ਚ ਵੜੇ ਆ। ਤਕੜੇ ਆ ਤੇ ਕਿੱਥੇ ਕਿੱਥੇ ਗਏ ਤਕੜੇ? ਆਖੀ ਜਾਂਦੇ ਸ਼ੀਲੂ ਤੋਂ ਬੜੇ ਤਕੜੇ ਪਏ ਆ, ਬੜੇ ਕਿੱਥੇ ਪਏ, ਪਏ ਕਿੱਥੇ ਆ ਸਾਲੇ, ਸਾਨੂੰ ਦਿਖੇ ਤੇ ਹੈ ਨਹੀਂ ਕਦੀ ਤਕੜੇ। ਤੇ ਫਿਰ ਇਹ ਮੈਂ ਕਹਿਣਾ ਮੈਂ ਤਕੜਾ, ਤਕੜੇ ਦਿਖੋ ਉੱਥੇ ਮੈਦਾਨ 'ਚ, ਸਾਰਾ ਕੁਝ ਤੇ ਲੁੱਟ ਕੇ ਜਿੱਤ ਕੇ ਲੈ ਗਿਆ ਉਹ। ਤੇ ਇਹ ਤਕੜੇ ਕਿੱਥੇ ਜਿਹੜੇ ਮੈਂ ਸੁਣਦਾ ਵੀ ਸ਼ੀਲੂ ਤੋਂ ਬੜੇ ਤਕੜੇ, ਉਹ ਸੁੱਤੇ ਆ? ਜਿਹੜੇ ਤਕੜੇ ਉਹ ਸੁੱਤੇ, ਉਹਨਾਂ ਨੇ ਕਦੋਂ ਆਉਣਾ? ਅੱਜ ਜਦੋਂ ਹੁਣ ਵਿਸਾਖ ਦਾ ਮਹੀਨਾ ਆ ਗਿਆ, ਉਦੋਂ ਆਉਣਾ ਉਹਨਾਂ? ਜਦੋਂ ਮੈਚ ਮੁੱਕ ਗਏ ਉਦੋਂ ਆਉਣਾ ਉਹਨਾਂ? ਐ ਸ਼ੀਲੂ ਤੋਂ ਵੀ ਬੜੇ ਤਕੜੇ ਆ। ਹੈਗੇ ਕਿੱਥੇ ਸਾਲੇ, ਦੀਂਹਦੇ ਤੇ ਕਿਤੇ ਹੈ ਨਹੀਂ। ਬਾਈ ਜੀ ਗੱਲਾਂ ਆ, ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ। ਫਿਰ ਕਹਿੰਦੇ ਹੁੰਦੇ ਗੱਲਾਂ ਦਾ ਹੀ ਮੁੱਲ ਆ, ਪੱਲੇ ਸਾਡੇ ਕੁੱਖ ਨਹੀਂ ਆ। ਮਾਫ ਕਰਿਓ, ਅੱਜ ਵਧੀਆ ਉਹਨੇ ਜੱਫੇ ਪਾਏ, ਸੈਮੀ ਫਾਈਨਲ ਵੀ ਹਿੱਕ ਦੇ ਜ਼ੋਰ ਨਾਲ ਜਿੱਤਿਆ, ਫਾਈਨਲ ਦੇ ਵਿੱਚ ਵੀ ਹਿੱਕ ਦੇ ਜ਼ੋਰ ਨਾਲ ਸਕੋਰਪੀਓ ਜਿੱਤ ਕੇ ਲੈ ਕੇ ਖੜਿਆ ਅਗਲੇ ਨੇ। ਅੱਠ ਜੱਫੇ ਪਾਏ ਉਹਨੇ। ਆ ਜਿਹੜੇ ਬੇਸ਼ਰਮ ਕਹਿੰਦੇ ਨਾ, ਉਹਦੇ ਨਾਲ ਕੰਪੈਰੀਜ਼ਨ ਬਣਦਾ ਤੇ ਉਹਦੇ ਨਾਲ ਬਣ ਜਾਣਾ, ਉਹਨਾਂ ਨੂੰ ਸ਼ਰਮ ਕਰਨੀ ਚਾਹੀਦੀ ਵੀ ਸਾਲਿਓ 10 ਮੈਚਾਂ 'ਚ ਅੱਠ ਜੱਫੇ ਪਾਉਣੇ ਉਹਨੇ, ਜਿਹਦੇ ਨਾਲ ਤੁਸੀਂ ਕੰਪੈਰੀਜ਼ਨ ਕਰਦੇ ਜੇ।
ਸੱਚ ਸੱਚ ਤੇ ਬੋਲੋ ਜੋ ਦੀਂਹਦਾ ਆ। ਜੇ ਯਾਰ ਜਿਹੜੀ ਗੱਲ ਸੱਚ ਆ, ਜੋ ਤੁਹਾਨੂੰ ਅੱਖਾਂ ਸਾਹਮਣੇ ਦਿਖਣ ਡਿਆ ਵੀ ਇਹ ਬੰਦੇ ਨੇ ਅੱਠ ਜੱਫੇ ਪਾਏ ਆ, ਉਹ ਬੰਦੇ ਨੇ 10 ਦਿਨਾਂ 'ਚ ਅੱਠ ਜੱਫੇ ਪਾਏ, ਉਹ ਤੇ ਬੋਲ ਦੋ ਵੀ ਯਾਰ ਉਹਨੇ ਤਾਂ 10 ਦਿਨਾਂ 'ਚ ਪਾਏ ਸੀ, ਇਹਨੇ ਇੱਕੇ ਦਿਨ 'ਚ ਪਾਤੇ। ਚਲੋ ਫਿਰ ਜਿਹੜਾ ਬੰਦਾ ਸੱਚ ਨਾ ਕਵੇ, ਜਿਹੜਾ ਵੇਖ ਕੇ ਵੀ ਅਣਦੇਖਾ ਕਰਦੇ, ਫਿਰ ਉਹਨੂੰ ਭੇਡਾਂ ਕਹਿੰਦੇ ਹੁੰਦੇ ਆ, ਭੇਡਾਂ। ਤੇ ਭੇਡਾਂ ਕਮੈਂਟਾਂ 'ਚ ਕਰਦੇ ਆ ਵੀ ਉਹਦੀਆਂ ਭੇਡਾਂ ਤੇ ਉਹਦੀਆਂ ਭੇਡਾਂ, ਫਿਰ ਸੱਚ ਕਹਿੰਦੇ ਆ। ਉਹ ਭੇਡਾਂ ਹੁੰਦੀਆਂ। ਜਿਹੜਾ ਸੱਚ ਕਹਿੰਦਾ ਨਾ ਵੀ ਹਾਂ ਯਾਰ ਸੱਚ ਆ, ਤੇ ਅਸੀਂ ਤੇ ਅੱਖੀਂ ਵੇਖ ਲਿਆ ਯਾਰ ਉਹਨੇ ਇੰਨੇ ਜੱਫੇ ਪਾਤੇ, ਤੇ ਜਿਹੜਾ ਫਿਰ ਵੀ ਨਾ ਮੰਨੇ ਉਹ ਭੇਡਾਂ ਹੁੰਦੀਆਂ ਜੇ। ਫਿਰ ਉਹੋ ਹੀ ਹੁੰਦੀਆਂ ਭੇਡਾਂ, ਹੋਰ ਭੇਡਾਂ ਕਿਹੜੀਆਂ ਹੁੰਦੀਆਂ? ਹੁਣ ਮੈਨੂੰ ਸਾਹਮਣੇ ਦਿਖੀ ਜਾਣ ਡਿਆ ਸ਼ੀਲੂ ਅੱਠ ਜੱਫੇ ਪਾ ਕੇ, ਮੈਂ ਨਾ ਨਾ ਪਾਏ ਨਹੀਂ ਪਾਏ ਨਹੀਂ, ਫਿਰ ਭੇਡ ਹੀ ਹੋ ਗਈ ਨਾ। ਤੇ ਦੂਜੇ ਬੰਦੇ ਦੀ ਭੇਡ ਆ, ਮੰਨਣਾ ਨਹੀਂ, ਮੰਨ ਜਾਈਦਾ ਹੁੰਦਾ। ਬਾਕੀ ਜਿਹੜੇ ਮਿਹਨਤਾਂ ਕਰਦੇ ਉਹ ਸਾਰਾ ਕੁਝ ਬਣਾ ਲੈਂਦੇ ਹੁੰਦੇ ਆ, ਇਹੋ ਜਿਹੀ ਗੱਲ ਕੋਈ ਨਹੀਂ ਆ। ਮਿਹਨਤ ਵਾਲਾ ਬੰਦਾ ਸਭ ਕੁਝ ਕਰ ਲੈਂਦਾ। ਹੁਣ ਗਾਂਹ ਵੇਖ ਲਿਓ, ਅਜੇ ਖਲੋ ਜਾਓ ਮਹੀਨਾ, ਡੇਢ ਮਹੀਨਾ, 2 ਮਹੀਨੇ ਹੋਰ ਖਲੋ ਜਾਓ, ਪਤਾ ਲੱਗ ਜੂ ਉੱਥੇ ਕਾਲੀਆਂ ਗਰਾਊਂਡਾਂ 'ਚ। ਉੱਥੇ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਵੀ ਸੀਂਢ ਵੇਖਿਓ ਕੱਢਦਾ ਕਿੱਦਾਂ। ਚਲੋ ਕੋਈ ਨਹੀਂ ਆ, ਜੇ ਕੋਈ ਮਾੜਾ ਚੰਗਾ ਕਿਹਾ ਗਿਆ ਤਾਂ ਭਰਾਵਾ ਦੱਸ ਦਿਓ, ਪਰ ਆਪਾਂ ਨੂੰ ਤਾਂ ਜੋ ਲੱਗਾ ਆਪਾਂ ਤੇ ਉਹ ਬੋਲਿਆ। ਆਪਾਂ ਨੂੰ ਕਿਸੇ ਦਾ ਕੋਈ ਲੈਣਾ ਨਹੀਂ, ਕਿਸੇ ਦਾ ਕੋਈ ਦੇਣਾ ਨਹੀਂ। ਜੋ ਸੱਚ ਗੱਲ ਆ ਸੱਚ ਬੋਲਾਂਗੇ। ਕਿਸੇ ਨੇ ਕੋਈ ਮਾੜਾ ਕਹਿਣਾ, ਚੰਗਾ ਕਹਿਣਾ, ਜੋ ਮਰਜ਼ੀ ਕਹਿਣਾ ਕਹਿ ਲਓ, ਪਰ ਆਪਾਂ ਤੇ ਸੱਚ ਬੋਲਾਂਗੇ ਵੀ ਬਾਈ ਸ਼ੀਲੂ ਅੱਜ ਦੀ ਡੇਟ 'ਚ ਤਗੜਾ ਆ, ਫੁੱਲ ਤਗੜਾ ਆ, ਹਿੱਕ ਠੋਕ ਕੇ ਆਖਾਂਗੇ ਫੁੱਲ ਤਗੜਾ ਆ। ਗੁੱਸਾ ਲੱਗਦਾ, ਕਿਸੇ ਦੇ ਗੋਡੇ ਲੱਗੇ, ਗਿੱਟੇ ਲੱਗੇ, ਸਾਨੂੰ ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ ਆ। ਬਾਕੀ ਜਿਹੜੇ ਵੇਂਹਦੇ ਆ ਕੌਡੀ ਉਹਨਾਂ ਨੂੰ ਸਾਰਾ ਕੁਝ ਪਤਾ ਵਾ। ਐਵੇਂ ਥੋੜ੍ਹੀ ਲੋਕ ਕੱਲ੍ਹ ਚਾਂਦਪੁਰੇ ਆਇਆ ਸੀਗਾ ਤੇ ਸਾਰਾ ਸਟੇਡੀਅਮ ਅੱਗੇ ਪਿੱਛੇ ਹੋ ਗਿਆ, ਹੋਰ ਨਹੀਂ ਕਿਸੇ ਦੇ ਹੋ ਗਿਆ ਸਟੇਡੀਅਮ ਅੱਗੇ ਪਿੱਛੇ। ਜੇ ਅਜੇ ਵੀ ਕਿਸੇ ਨੂੰ ਭੁਲੇਖਾ ਤੇ ਕੱਲ੍ਹ ਦੀ ਚਾਂਦਪੁਰੇ ਵਾਲੀ ਸ਼ੀਲੂ ਦੀ ਐਂਟਰੀ ਕੱਢ ਕੇ ਵੇਖ ਲਿਓ। ਅਜੇ ਚਾਰ ਚਾਰ ਬਾਊਂਸਰ ਸੀ ਤਾਂ ਵੀ ਨਹੀਂ ਸੀ ਦੁਨੀਆ ਛੱਡਦੀ। ਕੀ ਉਹਦੇ 'ਚ ਕੀ ਇਹੋ ਜਿਹਾ? ਉਹ ਬੰਦਾ ਹੀ ਉਹ ਆ, ਬੰਦੇ ਹੀ ਦੂਜੇ ਆ। ਬਸ ਉਹਦੇ ਵਿੱਚ ਐਕਸਟਰਾ ਇਹ ਆ ਵੀ ਯਾਰ ਬੰਦੇ 'ਚ ਜਿੰਦ ਬੜੀ ਆ, ਬੰਦੇ 'ਚ ਸਟੈਮਿਨਾ ਬੜਾ, ਬੰਦਾ ਆਪਣਾ ਕੰਮ ਚੰਗੀ ਤਰ੍ਹਾਂ ਕਰਦਾ ਵਾ। ਉਹਦਾ ਕੰਮ ਆ ਉਹ ਜੱਫੇ ਲਾਉਣਾ, ਉਹਦਾ ਗੇਮ ਖੇਡਣਾ, ਤੇ ਆਪਣੀ ਜਿਹੜੀ ਜੋਬ ਨਹੀਂ ਉਹ ਛੱਡਦਾ, ਆਪਣੀ ਜੋਬ ਬੜੀ ਵਧੀਆ ਤਰੀਕੇ ਨਾਲ ਨਿਭਾਉਂਦਾ ਉਹ। ਤਾਂ ਕਰਕੇ ਵੀ ਕਿਤੇ ਉਹ ਆਪਣਾ ਜ਼ੋਰ ਨਹੀਂ, ਜਾਨ ਨਹੀਂ ਲੁਕਾਉਂਦਾ ਉਹ। ਜਿੰਨੀ ਜਾਨ ਹੈਗੀ ਵਧੀਆ ਉਹ ਆਪਣੇ ਲੁਕਾਉਂਦਾ ਨਹੀਂ ਆ ਵੀ ਮੈਂ ਲੁਕ ਜਾਂ।
ਤਾਂ ਲੋਕੀ ਪਿਆਰ ਕਰਦੇ ਆ। ਸ਼ੀਲੂ ਤੋਂ ਬਿਨਾਂ ਮੇਲੇ ਅਧੂਰੇ ਆ। ਜੇ ਇਹ ਵੀ ਕਿਸੇ ਨੂੰ ਭੁਲੇਖਾ ਤੇ ਤਾਂ ਵੀ ਟੂਰਨਾਮੈਂਟ ਕੱਢ ਕੇ ਵੇਖ ਲਿਓ ਲਾਈਵ ਸ਼ੀਲੂ ਵਾਲੇ ਮੈਚ ਦੇ ਤੇ ਬਾਕੀ ਮੈਚਾਂ ਦੇ। ਲੱਖ ਲੱਖ ਵਿਊ ਹੋ ਜਾਂਦਾ, ਜਦੋਂ ਮੈਚ ਮੁੱਕ ਜਾਂਦਾ 13-14 ਹਜ਼ਾਰ ਤੇ ਡਿੱਗ ਪੈਂਦਾ ਸਿੱਧਾ ਹੀ ਆਣ ਕੇ। ਇਹ ਵੀ ਜਿਹੜੇ ਬੰਦੇ ਵੇਂਹਦੇ ਆ ਰੋਜ਼ ਉਹਨਾਂ ਨੂੰ ਪਤਾ, ਬਾਕੀਆਂ ਨੂੰ ਨਹੀਂ ਪਤਾ। ਬਾਕੀ ਭਾਵੇਂ ਮੈਨੂੰ ਜੋ ਮਰਜ਼ੀ ਆਖੀ ਜਾਇਓ, ਜਿਹੜੇ ਬੰਦੇ ਵੇਂਹਦੇ ਆ ਉਹਨਾਂ ਨੂੰ ਪਤਾ, ਜਦੋਂ ਸ਼ੀਲੂ ਦਾ ਮੈਚ ਆ ਜਾਂਦਾ ਸਿੱਧਾ ਹੀ 70,000, 80,000, 1 ਲੱਖ ਵਿਊ ਚੱਲ ਜਾਂਦਾ। ਜਦੋਂ ਮੈਚ ਮੁੱਕ ਗਿਆ ਸਿੱਧਾ ਹੀ 13,000, 14,000, 20,000 ਤੇ ਆ ਜਾਂਦਾ। ਸ਼ੀਲੂ ਦੇ ਨਾਲ ਕਬੱਡੀ ਅੱਜ ਬਹੁਤ ਵਧੀਆ ਮੁਕਾਮ ਤੇ ਆ। ਸ਼ੀਲੂ ਨੇ ਬਹੁਤ ਵਧੀਆ ਨਾਮ ਬਣਾਇਆ ਅੱਜ ਦੀ ਡੇਟ ਦੇ ਵਿੱਚ। ਚਲੋ ਠੀਕ ਹੈ ਮੇਰਾ ਵੀਰ, ਬਾਕੀ ਜੇ ਕੋਈ ਗੱਲਬਾਤ ਹੋਈ ਆਪਾਂ ਫੇਰ ਕਰਾਂਗੇ, ਤੇ ਜੇ ਕੋਈ ਮਾੜਾ ਮੋਟਾ ਗਲਤ ਬੋਲਿਆ ਗਿਆ ਤੇ ਪਲੀਜ਼ ਮਾਫ ਕਰਿਓ, ਛੋਟਾ ਭਰਾ ਸਮਝ ਕੇ, ਤੇ ਸਲਾਹ ਦੇ ਦਿਓ ਭਰਾਵਾ, ਜੇ ਕੋਈ ਗਲਤ ਬੋਲਿਆ ਗਿਆ ਤੇ ਦੱਸ ਦਿਓ। ਓਕੇ ਮੇਰਾ ਵੀਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।